ਤੈਨੂੰ ਮੋਹ ਮਾਇਆ ਦੀਆਂ ਤੰਦਾਂ ਜਕੜ ਕੇ ਬਹਿ ਗਈਆਂ।
ਇਹ ਜੱਗ ਨਾਲ ਗੂੜੀਆਂ ਕਿਉਂ ਪ੍ਰੀਤਾਂ ਪੈ ਗਈਆਂ।
ਹਾਂ, ਤੈਨੂੰ ਮੋਹ ਮਾਇਆ ਦੀਆਂ ਤੰਦਾਂ ਜਕੜ ਕੇ ਬਹਿ ਗਈਆਂ।
ਇਹ ਜੱਗ ਨਾਲ ਗੂੜੀਆਂ ਕਿਉਂ ਪ੍ਰੀਤਾਂ ਪੈ ਗਈਆਂ।
ਉਹ ਕਿਉਂ ਤੇਰੇ ਦਿਲ ਵਿੱਚ ਹਾਂ ਦੂਜਿਆਂ ਲਈ ਸਤਿਕਾਰ ਨਹੀਂ?
ਓ ਬਿਨ ਮਤਲਬ ਤੋਂ ਜੱਗ ਤੇ ਕੋਈ ਦਿਲਦਾਰ ਨਹੀਂ।
ਹਾਂ, ਬਿਨ ਮਤਲਬ ਤੋਂ ਜੱਗ ਤੇ ਕੋਈ ਦਿਲਦਾਰ ਨਹੀਂ।
ਓਏ ਸੱਜਣਾ, ਬਿਨ ਮਤਲਬ ਤੋਂ ਜੱਗ ਤੇ ਕੋਈ ਦਿਲਦਾਰ ਨਹੀਂ।
ਓਏ ਰਹੀ ਨਾ ਜਦੋਂ ਜਵਾਨੀ ਮੁਖੜੇ ਤੇਰੇ ਤੇ।
ਓ ਨੀਂਦ ਨਹੀਂ ਆਉਣੀ ਨੇੜੇ ਬਿਸਤਰ ਤੇਰੇ ਦੇ।
ਹਾਂ, ਰਹੀ ਨਾ ਜਦੋਂ ਜਵਾਨੀ ਮੁਖੜੇ ਤੇਰੇ ਤੇ।
ਨੀਂਦ ਨਹੀਂ ਆਉਣੀ ਨੇੜੇ ਬਿਸਤਰ ਤੇਰੇ ਦੇ।
ਆਉਂਦੀ ਮੌਤ ਨੂੰ ਰੋਕੂ ਐਸਾ ਕੋਈ ਦਮਦਾਰ ਨਹੀਂ।
ਓ ਮਤਲਬ ਤੋਂ ਬਿਨ ਜੱਗ ਤੇ ਕੋਈ ਦਿਲਦਾਰ ਨਹੀਂ।
ਹਾਂ, ਬਿਨ ਮਤਲਬ ਤੋਂ ਜੱਗ ਤੇ ਕੋਈ ਦਿਲਦਾਰ ਨਹੀਂ।
ਓਏ ਸੱਜਣਾ, ਬਿਨ ਮਤਲਬ ਤੋਂ ਜੱਗ ਤੇ ਕੋਈ ਦਿਲਦਾਰ ਨਹੀਂ।
ਤੇਰਾ ਬਿਨਾ ਖੰਭਾਂ ਤੋਂ ਭੌਰ ਉਡਾਰੀ ਲਾ ਜਾਣਾ।
ਓਏ ਤੈਨੂੰ ਆਪਣਿਆਂ ਨੇ ਚਿਖਾ ਤੇਰੀ ਤੇ ਪਾ ਜਾਣਾ।
ਤੇਰਾ ਬਿਨਾ ਖੰਭਾਂ ਤੋਂ ਭੌਰ ਉਡਾਰੀ ਲਾ ਜਾਣਾ।
ਤੈਨੂੰ ਆਪਣਿਆਂ ਨੇ ਚਿਖਾ ਤੇਰੀ ਤੇ ਪਾ ਜਾਣਾ।
ਉੱਡ ਜਾਏਗਾ ਉੱਥੇ ਜਿੱਥੇ ਤੇਰਾ ਪਰਿਵਾਰ ਨਹੀਂ।
ਆ ਮਤਲਬ ਤੋਂ ਬਿਨ ਜੱਗ ਤੇ ਕੋਈ ਦਿਲਦਾਰ ਨਹੀਂ।
ਹਾਂ, ਬਿਨ ਮਤਲਬ ਤੋਂ ਜੱਗ ਤੇ ਕੋਈ ਦਿਲਦਾਰ ਨਹੀਂ।
ਓਏ ਸੱਜਣਾ, ਬਿਨ ਮਤਲਬ ਤੋਂ ਜੱਗ ਤੇ ਕੋਈ ਦਿਲਦਾਰ ਨਹੀਂ।
ਤੈਨੂੰ ਅੰਤ ਸਲਾਉਣਾ ਲੋਕਾਂ ਦਿਲ ਦਿਆਂ ਕਾਲਿਆਂ ਨੇ।
ਨਹੀਂ ਦੁੱਖ ਵੰਡਾਉਣੇ ਚੰਨਣ ਵਾਲ ਪਿੰਡ ਵਾਲਿਆਂ ਨੇ।
ਹਾਂ, ਤੈਨੂੰ ਅੰਤ ਸਲਾਉਣਾ ਲੋਕਾਂ ਦਿਲ ਦਿਆਂ ਕਾਲਿਆਂ ਨੇ।
ਨਹੀਂ ਦੁੱਖ ਵੰਡਾਉਣੇ ਚੰਨਣ ਵਾਲ ਪਿੰਡ ਵਾਲਿਆਂ ਨੇ।
ਓਏ ਤੇਰਾ ਕੁੰਭੜਵਾਲੀਆ ਧਰਤੀ ਤੇ ਕੋਈ ਅਧਿਕਾਰ ਨਹੀਂ।
ਆ ਮਤਲਬ ਤੋਂ ਬਿਨ ਜੱਗ ਤੇ ਕੋਈ ਦਿਲਦਾਰ ਨਹੀਂ।
ਹਾਂ, ਬਿਨ ਮਤਲਬ ਤੋਂ ਜੱਗ ਤੇ ਕੋਈ ਦਿਲਦਾਰ ਨਹੀਂ।
ਓਏ ਸੱਜਣਾ, ਬਿਨ ਮਤਲਬ ਤੋਂ ਜੱਗ ਤੇ ਕੋਈ ਦਿਲਦਾਰ ਨਹੀਂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰੋ? ਅੱਜ ਮੇਰੇ ਨਾਲ ਮੇਰਾ ਭਰਾ ਰੇਸ਼ਮ ਨੂਰ ਅਚਾਨਕ ਹੀ ਮੈਨੂੰ ਫੋਨ ਲਾ ਲਿਆ, ਕਹਿੰਦਾ ਭੱਟੀ ਅੱਜ ਕਿਹੜੇ ਰੂਟ ਤੇ ਆ? ਮੈਂ ਕਿਹਾ ਵੀ ਅੱਜ ਮੈਂ ਜਾ ਰਿਹਾ ਭਗਤਾ ਭਾਈ ਕਾ ਬਾਜਾ ਖਾਨਾ ਕੋਟਕਪੂਰਾ ਉਹ ਸਾਈਡ।
ਹਾਂਜੀ।
ਕਹਿੰਦਾ ਫਿਰ ਆਪਾਂ ਕਿੱਥੇ ਮਿਲੀਏ? ਮੈਂ ਕਿਹਾ ਜਿੱਥੇ ਕਹੇਗਾ। ਕਹਿੰਦਾ ਮੈਂ ਆਉਣਾ ਸਲਾਬਤਪੁਰੇ। ਅਸੀਂ ਇਸ ਟਾਈਮ ਸਲਾਬਤਪੁਰੇ ਤੇ ਭਦੌੜ ਦੇ ਵਿਚਕਾਰੇ ਜਨਾ ਇਹ ਇਧਰਲੇ ਪਾਸੇ ਜਿਵੇਂ ਕਹਿ ਦਈਏ ਇਹ ਹੁੰਦੀਆਂ ਨੇ ਕੱਚੀਆਂ ਜਿੱਥੇ ਹਨਾ ਇੱਟਾਂ ਪੱਥਦੇ ਆ, ਪਥੇਰ ਕਹਿ ਦਿੰਦੇ ਆ ਇਹਨੂੰ।
ਹਾਂਜੀ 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 ਹਾਂਜੀ।
ਅਸੀਂ ਇੱਥੇ 'ਚ ਖੜ ਕੇ ਨਾ ਇੱਕ ਇਹ ਸਾਨੂੰ ਪਹਿਲਾਂ ਤੋਂ ਸ਼ੌਂਕ ਹੈ ਪਹਿਲਾਂ ਤਾਂ ਵੀ ਅਸੀਂ ਅਕਸਰ ਹੀ ਫੋਨ ਦੇ ਉੱਪਰ ਨਾ ਜਿਹੜੀ ਇਹ ਗੱਲਾਂ ਬਾਤਾਂ ਲਿਖਦੇ ਰਹਿੰਦੇ ਆ, ਕੋਈ ਸ਼ਾਇਰੀ ਇਹਨੇ ਲਿਖ ਲਈ ਮੈਨੂੰ ਸੁਣਾ ਦਿੰਦਾ, ਕੋਈ ਮੈਨੂੰ ਗੱਲ ਆਉੜ ਜੇ ਮੈਂ ਰੇਸ਼ਮ ਨੂੰ ਸੁਣਾ ਦਿੰਦਾ।
ਹਾਂਜੀ। ਹਾਂਜੀ।
ਇੱਕ ਐਸੀ ਇੱਕ ਗੱਲ ਜੀ ਤੁਹਾਡੇ ਨਜ਼ਰ ਕੀਤੀ ਆ, ਸੋ ਆਸ ਆ ਵੀ ਤੁਹਾਨੂੰ ਇਹ ਜ਼ਰੂਰ ਪਸੰਦ ਆਊ।
ਵਧੀਆ ਲੱਗੂ।
ਹਾਂ, ਇੱਕ ਇਹ ਨਾ ਰੂਹ ਨੂੰ ਸੰਤੁਸ਼ਟੀ ਦੇਣ ਵਾਸਤੇ ਇੱਕ ਸੌਂਕ ਲਈ ਅਸੀਂ ਇਦਾਂ ਦੀ ਚੀਜ਼ਾਂ ਲਿਖਦੇ ਰਹਿੰਦੇ ਆ।
ਹਾਂਜੀ।
ਸੱਚਾਈ ਹੁੰਦੀ ਹੈ, ਲੋਕ ਤੱਥ ਵਰਗੀਆਂ ਗੱਲਾਂ ਹੁੰਦੀਆਂ ਨੇ।
ਬਿਲਕੁਲ। ਹਾਂਜੀ ਹਾਂਜੀ।
ਤੇ ਭਰਾ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਗਾਇਆ ਗਿਆ, ਕਿਉਂਕਿ ਗਾਉਣਾ ਤਾਂ ਨਹੀਂ ਆਉਂਦਾ, ਪਰ ਇੱਕ ਆਪਣੀ ਸੰਤੁਸ਼ਟੀ ਲਈ ਇਦਾਂ ਪੇਸ਼ਕਾਰੀ ਕਰਦੇ ਰਹਿੰਦੇ ਹਨਾ।
ਕਿੱਦਾਂ ਲੱਗਿਆ? ਹਾਂ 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 Thank you.
ਹਾਂਜੀ, ਧੰਨਵਾਦ, ਮਿਹਰਬਾਨੀ।